ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਣਾ ਦੇ ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਆ ਬਾਈ ਜੀ?
ਰੇਸ਼ਮ ਸਿੰਘ ਢਿੱਲੋਂ ਆ ਜੀ।
ਠੀਕ ਹੋ ਜੀ। ਤੇ ਬਾਈ ਜੀ ਆਪਣਾ ਵਪਾਰ ਦਾ ਕੰਮ ਆ ਜੀ?
ਹਾਂ ਜੀ, ਹਾਂ, ਵਪਾਰ ਦਾ।
ਠੀਕ ਹੋ ਜੀ। ਜਿਹੜੀ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਮੇਰੇ ਕੋਲ ਤਿੰਨ ਆ ਜੀ, ਇੱਕ ਉਹ ਛੋਟੀ ਕੱਟੀ ਆ, ਦੋ ਆ ਆਈਆਂ ਇੱਕ ਉਧਰ ਖੜੀ।
ਠੀਕ ਹੋ ਜੀ।
ਹਾਂ,
ਠੀਕ ਹੋ ਜੀ। ਤੇ ਦੱਸੋ ਕੱਟੀ ਦੀ ਕੀ ਡਿਟੇਲ ਆ ਜੀ ਇਹਦੀ?
ਇਹਨਾਂ ਦਾ ਜੋੜੇ ਦਾ ਪੈਂਤੀ ਹਜ਼ਾਰ ਹੈ ਜੀ।
ਜੋੜੇ ਦਾ ਪੈਂਤੀ ਹਜ਼ਾਰ ਮੁੱਲ ਕਰਦੇ ਆ।
ਹਾਂ
ਤੇ ਮਾਂ ਦੇ ਦੁੱਧ ਦੀ ਡਿਟੇਲ ਪਤਾ ਜੀ ਇਹਨਾਂ ਦੇ ਜੀ?
ਹਾਂ ਜੀ, ਹਾਂ, ਦੁੱਧ ਬਹੁਤ ਵਧੀਆ, ਬਾਰਾਂ ਬਾਰਾਂ ਕਿਲੋ ਦੁੱਧ ਦਿੰਦੇ ਆ।
ਕਿੰਨਾ ਜੀ? ਠੀਕ ਹੋ ਜੀ। ਤੇ ਇਹਦੀ ਉਮਰ ਕਿੰਨੀ ਆ ਕੱਟੀ ਦੀ ਜੀ?
ਇਹ ਦੋ ਸਾਲਾਂ ਤੋਂ ਘੱਟ ਹੈ।
ਦੋ ਸਾਲਾਂ ਤੋਂ ਘੱਟ। ਮਾੜਾ ਤੋਰਾ ਵਿਖਾ ਦੋਗੇ?
ਹਾਂ,
ਮੂੰਹ ਮੱਥਾ ਦੇਖ ਸਕਦੇ ਹੋ, ਚੰਗੀ ਆ ਬਾਈ, ਮੂੰਹ ਮੱਥੇ ਦੀ ਸ਼ੌਕੀਨ ਆ। ਇਹਦੀ ਦੋ ਸਾਲਾਂ ਤੋਂ ਉਮਰ ਘੱਟ ਆ। ਮੁੱਲ ਦੋਵਾਂ ਜੋੜੇ ਦਾ ਪੈਂਤੀ ਹਜ਼ਾਰ ਰੁਪਈਆ ਮੁੱਲ ਕਰਦੇ ਆ ਬਾਈ। ਤੋਰਾ ਤੁਸੀਂ ਦੇਖ ਸਕਦੇ ਹੋ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਆ। ਤੇ ਜੇ ਕਿਸੇ ਭਰਾ ਨੂੰ ਇਹ ਕੱਟੀਆਂ ਪਸੰਦ ਹੋਣ ਤੇ ਬਾਈ ਨਾਲ ਤੁਸੀਂ ਜ਼ਰੂਰ ਗੱਲਬਾਤ ਕਰੋ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ। ਤੇ ਇੱਧਰਲੀ ਕੱਟੀ ਦੀ ਕੀ ਡਿਟੇਲ ਹੈ ਜੀ? ਇਹਦੀ ਮਾਂ ਦਾ ਦੁੱਧ ਕਿੰਨਾ ਸੀਗਾ ਜੀ?
ਇਹ ਜੀ ਦਸ ਤੋਂ ਚੌਦਾਂ ਕਿਲੋ ਹੈਗਾ।
ਠੀਕ ਹੋ ਜੀ। ਤੇ ਇਹ ਕਿੰਨ ਉਮਰ ਕਿੰਨੀ ਹੈ ਜੀ ਇਹਦੀ?
ਹਾਂ, ਲਿਆਂਦੀਆਂ ਪਹਿਲਾਂ। ਇਹਦੀ ਇੱਕ ਸਾਲ ਤੇ ਤਿੰਨ ਮਹੀਨੇ ਆ।
ਇੱਕ ਸਾਲ ਤੇ ਤਿੰਨ ਮਹੀਨੇ ਇਹਦੀ ਉਮਰ ਹੈ। ਇਹਦਾ ਵੀ ਮਾੜਾ ਤੋਰਾ ਵਿਖਾ ਦਿਓ ਇਹਦੀ ਬਾਈ। ਤੁਸੀਂ ਝੋਲੀ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ। ਇੱਕ ਸਾਲ ਤੇ ਤਿੰਨ ਮਹੀਨੇ ਇਹਦੀ ਉਮਰ ਆ ਬਾਈ। ਕੁਆਲਿਟੀ ਵੱਲੋਂ ਤੁਸੀਂ ਚੈੱਕ ਕਰ ਸਕਦੇ ਹੋ, ਬਾਡੀ ਬਣਤਰ ਦੀ ਚੰਗੀ ਆ, ਮੂੰਹ ਮੱਥੇ ਦੀ ਸ਼ੌਕੀਨ ਆ ਬਾਈ। ਬਾਈ ਦਾ ਵਪਾਰ ਲੈਣ ਦਾ ਕੰਮ ਆ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਹੀ ਆ। ਬਾਕੀ ਦੀ ਆਪਾਂ ਬਾਈ ਤੋਂ ਡਿਟੇਲ ਹੋਰ ਲੈ ਲੈਂਦੇ ਆ। ਜੋੜੇ ਦਾ ਪੈਂਤੀ ਹਜ਼ਾਰ ਰੁਪਇਆ ਬਾਈ ਨੇ ਮੁੱਲ ਕੀਤਾ। ਤੇ ਬਾਈ ਜੀ ਮਾਣ ਕੀਤਾ ਜਾਊਗਾ ਜੀ?
ਹਾਂ ਜੀ, ਹਾਂ, ਕਰਿਆ ਜਾਊਗਾ, ਕੋਈ ਗੱਲ ਨਹੀਂ ਜੇ ਕੋਈ ਆਊਗਾ।
ਠੀਕ ਹੋ ਜੀ। ਤੇ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ ਜੀ।
ਅਠਾਨਵੇਂ ਸੱਤ ਸੌ ਪੈਂਹਠ ਜ਼ੀਰੋ ਸੱਠ ਪੰਦਰਾਂ, ਅਠਾਨਵੇਂ ਸੱਤ ਸੌ ਪੈਂਹਠ ਜ਼ੀਰੋ ਸੱਠ ਪੰਦਰਾਂ।
ਇੱਕ ਵਾਰਾਂ ਫੇਰ ਬੋਲ ਦਿਓ ਜੀ। ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਕੱਟੀਆਂ ਚਾਹੀਦੀਆਂ ਹੋਣ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you by.